ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਨਾ ਬੜੇ ਘੈਂਟ ਘੈਂਟ ਟਰੈਕਟਰ ਸੇਲ ਹੋਣ ਵਾਸਤੇ ਆਉਂਦੇ ਆ। ਸੋ ਅੱਜ ਆਪਾਂ ਪਹੁੰਚੇ ਆ ਸਾਡੇ ਭਰਾ ਗੁਰਲਾਲ ਕੋਲੇ। ਗੁਰਲਾਲ ਲਿਆਇਆ ਤਿੰਨ ਟਰੈਕਟਰ। ਇੱਕ ਤਾਂ ਹੈਗਾ ਮੈਸੀ 241 ਧਰਮੇ, ਉਹ ਦਿਖਾ ਦੀ। ਨੰਬਰ 2 ਤੇ ਹੈਗਾ ਸਵਰਾਜ 855 2007 ਮਾਡਲ ਤੇ ਤੀਸਰਾ ਹੈਗਾ 2017 ਮਾਡਲ 6055।
ਹੂੰ।
ਗੁਰਲਾਲ, ਮੈਨੂੰ ਇਹ ਦੱਸੀ ਬਈ, ਪਹਿਲਾਂ ਸ਼ੁਰੂ ਆਪਾਂ ਕਰਾਂਗੇ ਇਹ ਤੋਂ।
ਹਾਂਜੀ।
2017 ਦਾ ਮਾਡਲ ਹੈ, ਹਨਾ?
ਹਾਂ, ਮਗਰਲੇ ਟਾਇਰ ਨਾਲ ਦੇ, ਮੂਹਰੇ ਦੁਬਾਰੇ ਪਏ ਹੋਏ ਨੇ।
ਮਗਰਲੇ ਟਾਇਰ ਹੈਗੇ ਨੇ ਨਾਲ ਦੇ।
ਹੂੰ।
ਓਕੇ, ਤੇ ਮੂਰਲੇ ਹੈਗੇ ਨੇ ਜਮਾਂ ਹੀ ਨਵੇਂ।
ਮੂਹਰਲੇ ਦੁਬਾਰੇ। 70 ਕੁ ਪੈਸੇ ਟਾਇਰ ਹੈਗੇ ਪਿਛਲੇ।
ਠੀਕ ਹੈ ਜੀ, ਮਗਰਲੇ 70 ਪੈਸੇ ਪਏ ਆ ਤੇ ਮੂਰਲੇ ਤਾਂ ਜਮੇ ਨਵੇਂ ਨੇ।
ਹੂੰ।
ਧਰਮੇ ਆ ਦਿਖਾ ਦੇ, ਬੰਬਲ ਜਿਹੜੇ ਸਾਰੇ ਉਦਾਂ ਹੀ ਖੜੇ ਆ, ਹਨਾ?
ਹੂੰ।
ਤੇ ਬਈ ਜੋੜਾ ਮੂਰਲਾ ਹੈਗਾ ਇਹਦਾ ਕਿਹੜੀ ਕੰਪਨੀ ਦਾ ਇਹ?
15। ਪਤਾ ਨਹੀਂ ਕਿਹੜੀ ਦਾ ਬਾਈ।
ਆਕਸਫੋਰਡ ਦਾ ਹੈ।
ਹੂੰ।
ਤੇ ਪਿਛਲੇ ਟਾਇਰ ਹੈਗੇ ਨੇ ਇਹਦੇ MRF ਦੇ।
MRF। ਹੂੰ।
ਓਕੇ।
1500 ਘੰਟਾ ਚੱਲਿਆ, 1500 ਕੁਛ ਘੰਟੇ ਆ।
ਅੱਛਾ, 1500 ਘੰਟੇ ਚੱਲਿਆ।
ਹੂੰ।
1500 ਮਿੱਤਰੋ ਘੰਟਾ ਚੱਲਿਆ। ਟਿਊਬਾਂ ਡੱਬਾਂ ਦਾ ਧਰਮੇ ਸਾਰੀ ਚੈੱਕ ਕਰਵਾ ਦੇ, ਮਗਰਾੜਾਂ ਤੇ ਚੈੱਕ ਕਰਵਾ ਦੇ।
ਹੂੰ।
ਬਾਈ, ਓਰੀਜਨਲ ਹੈ ਸਾਰਾ?
ਓਰੀਜਨਲ ਜੀ।
ਓਕੇ, ਤੇ ਆਹ ਲਿੰਕਾਂ ਲੂੰਕਾਂ ਦਿਖਾ ਦੇ ਸਾਰੀਆਂ ਹੀ।
ਹੂੰ।
ਇਹ ਨੰਬਰ ਹੈਗਾ PB 39 ਰਾਜਪੁਰੇ ਦਾ ਨੰਬਰ ਆ, ਪੰਜਾਬ ਦਾ ਨੰਬਰ ਆ।
ਰਾਜਪੁਰੇ ਦਾ।
ਛਤਰੀ ਦਿਖਾ ਦੇ ਧਰਮੇ, ਮਗਰਾੜਾਂ ਦੀ ਕੰਡੀਸ਼ਨ ਵੀ ਦਿਖਾ ਦੇ ਤੇ ਇਧਰਲੇ ਰਿਮ ਚੈੱਕ ਕਰਵਾ ਦੇ, ਹਨਾ? ਤੇ ਵੱਡੀ ਗੱਲ ਇਹ ਹੈ ਵੀ ਸਾਰਾ ਆਹ ਦੇਖੋ ਮੈਟਿੰਗ ਸੌਂਕ ਨਾਲ ਹੋਇਆ ਹੋਇਆ ਪੂਰੇ, ਹਨਾ?
ਚੰਗਾ ਟਰੈਕਟਰ ਪੂਰਾ।
ਪੈਰਦਾਨ ਚੈੱਕ ਕਰਵਾ ਦੇ।
ਚਲਾਈ ਚਲਾਵੇ ਦਾ ਪੂਰਾ ਵਧੀਆ, ਪੂਰਾ ਵਧੀਆ।
ਪੂਰਾ ਸੈੱਟ ਹੈ ਜੀ। ਓਕੇ, ਤੇ ਆ ਸੋ ਤਾਂ ਸਾਰੀ ਕੰਡੀਸ਼ਨ ਓਰੀਜਨਲ ਆ ਬਾਈ?
ਓਰੀਜਨਲ।
ਓਕੇ, ਤੇ ਆ ਧਰਮੇ ਆ ਨਿਕਲ ਤੇ ਮਾਰ ਕੈਮਰਾ ਦੇਖ।
ਰਿੰਬਾ ਰੁੰਬਾ ਚੈੱਕ ਕਰਾ ਦੇ, ਰਿੰਬਾ ਰੁੰਬਾ।
ਡਬਲ ਪੰਪ ਚ ਆ ਜਾਂਦਾ ਬਈ ਇਹ?
ਹਾਂਜੀ ਹਾਂ।
ਓਕੇ, ਤੇ ਆ T20 gear ਦੇ ਵਿੱਚ ਹੈ।
ਝੋਟੇ ਗੇਅਰ ਵਾਲਾ।
ਅੱਛਾ, 20 ਸਪੀਡਾਂ 'ਚ, 4 ਸਪੀਡ 'ਚ ਹੈ ਇਹ।
ਹੂੰ ਹੂੰ ਹੂੰ।
ਓਕੇ, ਤੇ ਬਈ ਮੈਨੂੰ ਇਹ ਦੱਸਿਓ, ਚੱਲਿਆ ਹੋਇਆ ਸੀ ਇਹ?
1500 ਕੁਛ ਹੈ।
1500 ਕੁਛ ਘੰਟੇ, 17 ਮਾਡਲ ਹੈ, ਨੰਬਰ ਇਹਦਾ ਪੰਜਾਬ ਦਾ।
17, ਪੰਜਾਬ ਦਾ, ਰਾਜਪੁਰੇ ਦਾ।
ਤੇ ਪਾਰਟੀ ਕਹਿੰਦੀ ਦੇ ਨਾਮ ਹੈ ਇਹ?
ਫਸਟ ਪਾਰਟੀ ਦਾ ਹੀ ਹੈ।
ਫਸਟ ਪਾਰਟੀ ਦੇ ਨਾਮ ਹੈ। ਤੇ ਬਣੂ ਕਿੰਨੇ ਦਾ?
ਹੂੰ। ਇਹ ਦੇ ਦਾਂਗੇ 540 ਦਾ।
5,40,000।
ਹੂੰ।
ਦੇਣਾ ਹੀ ਇੰਨੇ ਤੱਕ ਡਿਮਾਂਡ ਆ?
ਨਾ, ਮਾਨਤਾਨ ਕਰ ਦੂੰ ਤਾਂ 65 ਆ, 5 65 ਡਿਮਾਂਡ ਦਾ।
ਅੱਛਾ, ਇਹਦੇ ਵਿੱਚੋਂ ਵੀ ਮਤਲਬ ਮਾਨਤਾਨ ਕਰਾਂਗੇ?
ਕਰ ਦਾਂਗੇ, ਕਰ ਦਾਂਗੇ।
ਓਕੇ, 540 ਦੇ ਵਿੱਚੋਂ ਮਿੱਤਰੋ ਮਾਨਤਾਨ ਹੋ ਜੂ।
ਹੂੰ।
ਕੰਡੀਸ਼ਨ ਤੁਹਾਡੇ ਸਾਹਮਣੇ ਆ, ਪੂਰਾ ਹੀ ਘੈਂਟ ਖੜਾ ਵਾ ਟਰੈਕਟਰ ਦਾ, ਚੰਗਾ ਨਾ ਬਈ?
ਚੰਗਾ।
ਤੇ ਵੀਰੇ ਜਿਹੜਾ ਹੈਗਾ ਸਵਰਾਜ 855 7 ਮਾਡਲ।
ਇਹ 7 ਮਾਡਲ ਆ।
ਹਾਂਜੀ, ਇਹ ਵੀ ਕੰਡੀਸ਼ਨ ਦਾ ਓਰੀਜਨਲ ਹੈ?
ਮਾੜਾ ਮੋਟਾ ਜਿਹਾ ਹੋਇਆ, ਬਾਕੀ ਓਰੀਜਨਲ ਹੀ ਆ।
ਅੱਛਾ, ਹੋਇਆ ਕਿੱਥੋਂ ਜੇ ਹੋਇਆ ਇਹ?
ਮਾੜਾ ਮੋਟਾ ਜਿਹਾ ਕਿ ਦਾ ਲਿਫਟ ਪੰਪ ਤੇ ਵੱਜਿਆ।
ਓਕੇ, ਆਪਾਂ ਦੱਸ ਨਾ ਦਈਏ ਕਿਉਂਕਿ ਇੱਕ ਤਾਂ ਬਈ ਇੱਥੇ ਮਿੱਤਰੋ ਕਲਰਾ ਵੱਜਿਆ ਹੋਇਆ ਨਾ ਬਈ, ਤੇ ਹੋਰ ਕਿੱਥੇ ਲੱਗਿਆ ਹੋਇਆ?
ਹਾਂ ਹਾਂ। ਇੱਕ ਇੱਕ ਮਾੜਾ ਮੋਟਾ ਆਹ ਨਟਾਂ ਜਾਂ ਟੂਪਾਂ ਜਿਹਾ ਤੇ ਨਟਾਂ ਦੇ ਆਹ ਚੀਜ਼ਾਂ ਤੇ ਆਹ ਚੀਜ਼ਾਂ ਨੇ।
ਪਹਿਲਾਂ ਪਈ ਦਿਖਾ ਦਈਏ। ਅੱਛਾ, ਜਾਂ ਉਹ ਚੀਜ਼ਾਂ ਇਹਦੀਆਂ ਪੇਂਟ ਹੋਈਆਂ ਹੋਈਆਂ ਨੇ।
ਬਸ ਆਹ ਦੋਨੇ ਪਾਸੇ ਆਹ ਟੂਪਾ, ਬਾਕੀ ਓਰੀਜਨਲ ਆ ਸਾਰਾ ਟਰੈਕਟਰ।
ਓਕੇ, ਉਦਾਂ ਕੰਡੀਸ਼ਨ ਦਾ ਓਰੀਜਨਲ ਹੈ।
ਹਾਂ, ਪੂਰੀ ਪੂਰੀ ਬਾਹ ਕੇ ਲੈ ਜਾਵੇ ਪੂਰਾ ਜਮਾ ਇੱਕ ਨੰਬਰ।
ਇਹਦੀ ਗਾਰੰਟੀ ਪੂਰੀ ਆ ਬਈ? ਚੱਲ ਚਲਾਵੇ ਦਾ ਪੂਰਾ ਓਕੇ ਆ? ਤੇ ਟਾਇਰਾਂ ਦੀ ਕੰਡੀਸ਼ਨ ਕੀ ਹੈ?
ਪਹਿਲੇ ਹੈਗੇ 70 ਰੁਪਏ।
70 ਪੈਸੇ। ਰਿਮਾਂ ਦਾ ਚੈੱਕ ਕਰਵਾ ਦੇ ਧਰਮੇ।
ਹਾਂ, ਔਰ ਬਾਕੀ ਦਾ ਓਰੀਜਨਲ ਟਰੈਕਟਰ ਸਾਰੇ, ਸੋ ਸੂ ਸਾਰੀ ਓਰੀਜਨਲ ਆ।
ਓਕੇ, ਸੋ ਦਾ ਵੀ ਸਾਰਾ ਦਿਖਾ ਦੇ।
ਇੱਕ ਇੱਕ ਮਗਰਾੜ ਦਾ ਪੀਸ ਲੱਗਿਆ ਹੋਇਆ, ਇੱਕ ਇੱਕ ਮਗਰਾੜ ਦਾ।
ਅੱਛਾ, ਇੱਕ ਮਗਰਾੜ ਦਾ ਪੀਸ ਹੋਇਆ ਹੋਇਆ।
ਹਾਂ ਹਾਂ, ਹਿੱਸੇ ਉਸੇ ਦਾ ਪੂਰਾ ਵਧੀਆ ਟਰੈਕਟਰ।
ਓਕੇ, 7 ਮਾਡਲ ਆ, ਨੰਬਰ ਇਹਦਾ ਪੰਜਾਬ ਦਾ। ਓਕੇ, ਹਿੱਸੇ ਦਾ ਵੀ ਪੂਰਾ ਓਕੇ ਹੈ।
ਹਾਂ ਹਾਂ, ਪੂਰਾ।
ਤੇ ਚੱਲ ਚਲਾਵੇ ਦਾ ਵੀ ਤੁਸੀਂ ਦੱਸਿਆ ਵੀ ਵਧੀਆ ਹੀ ਆ।
ਮੂਹਰਲੇ ਵੀ 750 ਵਾਲੇ ਪਏ ਹੋਏ ਨੇ।
ਮੂਹਰੇ ਟਾਇਰ 750 ਦੇ ਨੇ।
ਹੂੰ ਹੂੰ।
ਮੂਹਰੇ ਹੈਗੀ MRF ਦੀ ਜੋੜੀ ਤੇ ਪਿਛਲੇ ਪਾਸੇ ਪਾਸੇ ਹੈਗੀ ਅਪੋਲੋ ਦੀ ਜੋੜੀ।
ਪੋਲੋ ਦੀ। ਇਧਰੋਂ ਉਧਰੋਂ ਬਹੁਤ ਚੰਗਾ ਟਰੈਕਟਰ।
ਇਹਨੂੰ ਵਿੱਚੋਂ ਚੈੱਕ ਕਰੀਏ, ਇਹਨੂੰ ਵਿੱਚੋਂ ਵੀ ਚੈੱਕ ਕਰ ਹੀ ਲਈਏ। ਲੈ ਧਰਮੇ ਦਿਖਾ ਦੀ ਕਰਾਂ। ਬਈ ਮੈਨੂੰ ਇਹ ਦੱਸਿਓ, ਇਹ ਬਣੂ ਕਿੰਨੇ ਦਾ?
ਇਹਦਾ 2,80,000 ਦਾ।
2,80,000।
ਹੂੰ।
ਮਾਣ ਤਾਣ ਇਹਦੇ ਵਿੱਚੋਂ ਕਿੰਨਾ ਕਰੇਗਾ?
ਕਰ ਦਾਂਗੇ ਮਾੜਾ ਮੋਟਾ ਜਿਹਾ।
ਮਾੜਾ ਮੋਟਾ।
ਹਾਂ ਹਾਂ।
ਓਕੇ।
ਰੇਟ ਤਾਂ ਪਹਿਲੇ 3.15 ਆਪਾਂ ਦੇਣ ਵਾਲੀ ਗੱਲ।
ਹਾਂ, ਰੇਟ ਤੁਸੀਂ ਮੈਂ ਪਹਿਲੀ ਸੋਚਦੀ ਜਾਇਜ਼ ਮੰਗਿਆ। ਤੇ ਬਾਈ ਜਿਹੜਾ ਇਹ ਮੈਸੀ ਖੜਾ 241, ਕਿੰਨਾ ਮਾਡਲ ਹੈ?
ਹੂੰ। ਇਹ 12 ਮਾਡਲ ਆ।
12 ਮਾਡਲ,
MRF ਦਾ ਚੌਕੜਾ ਨਵਾਂ ਜਾਵਾਂ।
ਚੌਕੜਾ MRF ਦਾ ਨਵਾਂ, ਮੂਰੇ ਵੀ ਮਤਲਬ ਦੂਜੇ ਟਾਇਰ ਲੱਗੇ ਹੋਣੇ ਨਾ ਬਈ ਜਹਾਜ਼ੀ ਵਾਂਗੂ।
ਹੂੰ। ਹਾਂ ਹਾਂ ਜੀ, ਹਾਂ।
ਤੇ ਮਗਰਲੇ ਵੀ ਟਾਇਰ ਧਰਮੇ ਦਿਖਾ ਦੇ, ਜਮੀ ਨਵੇਂ ਨੇ, ਵੇਟ ਬੂਟ ਲੱਗੇ ਹੋਏ ਨੇ, ਰਿਮਾਂ ਦਾ ਟਰੈਕਟਰ ਸਾਫ਼ ਹੈ।
ਹਾਂ, ਜਮਾ ਨਵੇਂ ਟਾਇਰ ਨੇ। ਹੂੰ।
ਤੇ ਪਿੱਛੋਂ ਵੀ ਕੰਡੀਸ਼ਨ ਦਿਖਾ ਦੇ ਹਨਾ।
ਹੂੰ।
ਤੇ ਲਿੰਕਾਂ ਦਾ ਪੂਰਾ ਜਿਵੇਂ ਕਹਦੀਏ ਟਿਊਬਾਂ ਦਾ ਟਰੈਕਟਰ ਚੰਗਾ ਹੈ।
ਹੂੰ।
ਮਗਰਾੜਾਂ ਦੀ ਕੰਡੀਸ਼ਨ ਦਿਖਾ ਦੇ ਸਾਰੀ, ਤੇ ਇਧਰਲੇ ਪਾਸੋਂ ਵੀ ਕਰਵਾ ਦੇ ਚੈੱਕ। ਇਹ ਮਾਡਲ ਦੱਸਿਆ ਸੀ ਬਾਈ 2012, ਨੰਬਰ ਵੀ ਇਹਦਾ ਸੰਗਰੂਰ ਦਾ, PB 13 ਧਰਮੇ ਸਰਕਾਰੀ ਪਲੇਟਾਂ ਇਹਦੇ ਲੱਗੀਆਂ ਹੋਈਆਂ ਨੇ।
12। ਹੂੰ। Sangrur. ਹੂੰ।
ਤੇ ਉਦਾਂ ਚੱਲ ਚਲਾਵੇ ਦਾ ਕਿਵੇਂ ਆ?
ਪੂਰਾ ਵਧੀਆ ਜੀ।
ਆ ਇਹਦੀ ਕੰਡੀਸ਼ਨ ਸਾਰੀ ਓਰੀਜਨਲ ਹੀ ਹੈ।
ਰੀਜਨਲ।
ਕਿੰਨੇ ਦਾ ਬਣੂ ਗੁਰਲਾਲ ਇਹ?
ਇਹਦਾ 3.35 ਦਾ ਜੀ।
3,35,000 ਦਾ।
ਹਾਂਜੀ, ਮਾਨਤਾਨ ਕਰ ਦਿਆਂਗੇ।
ਮਾਣ ਤਾਨ ਕਿੰਨਾ ਕਰੇਗਾ? ਪੂਰਾ ਫੁੱਲ ਹੋ ਜੂ
ਕਰ ਦਾਂਗੇ ਮਾੜਾ ਮੋਟਾ ਜਿਹਾ, 5000 ਦਾ ਕਰ ਦਾਂਗੇ।
5000 ਦਾ?
ਹਾਂ, ਚੱਲ 10 ਦਾ ਕਰ।
ਫਿਰ 10 ਦਾ ਕਰਦੀ। ਠੀਕ ਹੈ। ਲੈ ਮਿੱਤਰੋ, ਜੇ ਕਿਸੇ ਸੱਜਣ ਨੇ ਤਿੰਨਾਂ ਟਰੈਕਟਰਾਂ ਦੇ ਵਿੱਚੋਂ ਜਿਹੜਾ ਵੀ ਟਰੈਕਟਰ ਲੈਣਾ ਤੇ ਬਾਈ ਤੁਹਾਡਾ ਨੰਬਰ ਵੀ ਦੱਸ ਦਿਓ।
99152 75331।
ਹਾਂਜੀ, 99152 75331 ਗੁਰਲਾਲ ਬਾਈ ਦਾ ਨੰਬਰ ਹੈ ਤੇ ਪਿੰਡ ਬਾਈ ਦਾ ਹੈਗਾ ਫਰਵਾਹੀ। ਅੱਜ ਦਿਨ ਸੋਮਵਾਰ ਆ, ਬਰਨਾਲੇ ਮੰਡੀ 'ਚ ਆਏ ਹੋਏ ਨੇ ਤੇ ਕੱਲ ਨੂੰ ਮਿਲਣਗੇ ਫਰਵਾਹੀ ਨਾ ਬਾਈ।
ਹਾਂਜੀ।
ਤੇ ਹਾਂ ਮਿੱਤਰੋ, ਜਿਹੜਾ ਵੀ ਟਰੈਕਟਰ ਤੁਹਾਡੇ ਪਸੰਦ ਆਇਆ ਨਾ, ਫੋਨ ਲਾ ਲਓ ਬਾਈ ਨੂੰ ਫਟਾਫਟ ਤੇ ਤੁਸੀਂ ਸੰਪਰਕ ਕਰ ਲਓ ਜੇ ਕਿਸੇ ਟਰੈਕਟਰ ਦਾ ਸੌਦਾ ਕਰਨਾ, ਕਰੋ ਸੰਪਰਕ।